ਹਾਂਜੀ, ਸਤਿ ਸ੍ਰੀ ਅਕਾਲ ਜੀ। ਮੰਡਵੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਸਾਡੇ ਨਾਲ ਜੁੜੇ ਨੇ ਜੀ ਸਾਂਝਪ੍ਰੀਤ ਕੌਰ ਜੀ। ਆਪਾਂ ਅੱਜ ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਜੀ ਤੇ ਇਹਨਾਂ ਤੋਂ ਜਾਣਕਾਰੀ ਲਵਾਂਗੇ ਜੀ ਕੁਛ। ਛੋਟੀ ਜਿਹੀ ਬੱਚੀ ਹੈ, ਆਪਾਂ ਪਹਿਲਾਂ ਇਹਨਾਂ ਦਾ ਸਵਾਗਤ ਕਰੀਏ। ਹਾਂਜੀ ਸਾਂਝਪ੍ਰੀਤ ਕੌਰ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ ਮੰਡਵੀ ਚੈਨਲ ਤੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿਹੜੇ ਸਾਡੇ ਚੈਨਲ ਤੇ ਆਏ ਨੇ ਤੇ ਬਹੁਤ ਬਹੁਤ ਤੁਹਾਡਿਆਂ ਨੂੰ ਸਤਿ ਸ਼੍ਰੀ ਅਕਾਲ ਆ।
ਹਾਂਜੀ, ਤੇ ਇਹ ਥੋੜ੍ਹਾ ਜਿਹਾ ਇਹ ਕਹਿੰਦੇ ਆ ਵੀ ਸਾਨੂੰ ਪੰਜਾਬੀ ਵੀ ਆਉਂਦੀ ਆ, ਅੰਗਰੇਜ਼ੀ ਵੀ ਆਉਂਦੀ ਆ ਤੇ ਸਪੈਨਿਸ਼ ਵੀ ਆਉਂਦੀ ਆ, ਤੇ ਆਪਾਂ ਇਹਦੇ ਕੋਲੋਂ ਸੁਣਾਂਗੇ ਅੱਜ ਪੰਜਾਬੀ 'ਚ ਗਿਣਤੀ, ਅੰਗਰੇਜ਼ੀ 'ਚ ਗਿਣਤੀ ਤੇ ਸਪੈਨਿਸ਼। ਹਾਂਜੀ ਸਾਂਝਪ੍ਰੀਤ ਜੀ, ਤੁਸੀਂ ਕਿਹੜੀ ਲੈਂਗੁਏਜ ਦੇ ਵਿੱਚ ਪਹਿਲਾਂ ਗਿਣਤੀ ਸੁਣਾਓਗੇ?
ਪੰਜਾਬੀ।
ਓਕੇ ਜੀ, ਪੰਜਾਬੀ ਦੇ ਵਿੱਚ ਇਹ ਸਾਨੂੰ ਗਿਣਤੀ ਕਰਕੇ ਸੁਣਾਉਣਗੇ ਕਿੱਥੋਂ ਤੱਕ ਆਉਂਦੀ ਹੈ, ਤੇ ਉਸ ਤੋਂ ਬਾਅਦ ਫਿਰ ਕਿਹੜੀ ਸੁਣਾਓਗੇ?
ਮੈਕਸੀਕੋ।
ਓਕੇ ਜੀ, ਉਸ ਤੋਂ ਬਾਅਦ ਮੈਕਸੀਕੋ ਤੇ ਫਿਰ ਇੰਗਲਿਸ਼।
ਮੈਕਸੀਕੋ ਆਹ ਵਾਲੀ ਆ, ਸਪੈਨਿਸ਼।
ਓਕੇ, ਠੀਕ ਹੈ ਜੀ, ਸਪੈਨਿਸ਼ ਹੈ ਜੀ। ਚਲੋ ਜੀ, ਤੁਸੀਂ ਪਹਿਲਾਂ ਸਾਨੂੰ ਪੰਜਾਬੀ ਦੇ ਵਿੱਚ ਗਿਣਤੀ ਸੁਣਾਓ ਜੀ।
1, 2, 3, 4, 5, 6, 7, 8, 9, 10, 11, 12, 13, 14, 15, 16, 17, 18,
19,
19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 45, 39, 40।
37, 38, 39, 39, 40, 40। ਇਹ 40 ਤੱਕ ਤਕਰੀਬਨ ਇਹਨਾਂ ਨੇ ਪੰਜਾਬੀ ਦੇ ਵਿੱਚ ਇੱਕ ਦੋ ਗਿਣਤੀ ਸਾਨੂੰ ਸੁਣਾਈ ਹੈ ਜੀ। ਹੁਣ ਕਿਹੜੀ ਭਾਸ਼ਾ ਦੇ ਵਿੱਚ ਸੁਣਾਓਗੇ?
ਮੈਕਸੀਕੋ।
ਹਾਂਜੀ, ਹੁਣ ਮੈਕਸੀਕੋ ਐਸਪਨਿਓਲ ਦੇ ਵਿੱਚ, ਇਹ ਸਪੈਨਿਸ਼ ਦੇ ਵਿੱਚ ਆਪਾਂ ਨੂੰ ਗਿਣਤੀ ਸੁਣਾਉਣਗੇ। ਹਾਂਜੀ, ਸੁਣਾਓ ਜੀ।
Uno, dos, tres, cuatro, cinco, seis, siete, ocho, nueve, 10, 11, 12, 13, 14, 15, 16, 18, 19 y 20.
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਇਹਨਾਂ ਨੇ 20 ਤੱਕ ਸਪੈਨਿਸ਼ ਦੇ ਵਿੱਚ ਗਿਣਤੀ ਸੁਣਾਈ ਹੈ ਤੇ ਹੁਣ ਤੁਸੀਂ ਇੰਗਲਿਸ਼ ਦੇ ਵਿੱਚ ਸੁਣਾਓਗੇ? ਹੁਣ ਸਾਨੂੰ ਇਹ ਇੰਗਲਿਸ਼ ਦੇ ਵਿੱਚ 1 2 3 ਸੁਣਾਉਣਗੇ ਜੀ।
1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48, 49, 60, 50, 51, 52, 53, 54, 55, 56, 57, 58, 59, 60.
50. 60. 60। ਸੋ ਇਹ ਬੱਚੀ ਇਹ ਇੰਗਲਿਸ਼ ਦੇ ਵਿੱਚ ਇਹਨੇ ਸੁਣਾਈ ਹੈ, ਕਿਉਂਕਿ ਇੰਗਲਿਸ਼ ਸਕੂਲ ਇੱਥੇ ਇੰਗਲਿਸ਼ ਜਾਂਦੀ ਹੈ, ਘਰ ਦੇ ਵਿੱਚ ਪੰਜਾਬੀ ਬੋਲਦੇ ਹਾਂ, ਪੰਜਾਬੀ 'ਚ ਵੀ ਇਹ ਗਿਣਤੀ ਸੁਣਾਈ ਸਾਨੂੰ ਇਹਨੇ। ਅਤੇ ਸਪੈਨਿਸ਼ ਦੇ ਵਿੱਚ ਇਹਨੇ ਆਪਣੇ ਆਪ ਇੱਕ ਤੋਂ ਲਰਨ ਕੀਤੀ ਹੈ ਅਤੇ ਇਹਨੇ ਸਪੈਨਿਸ਼ ਦੇ ਵਿੱਚ ਵੀ ਸਾਨੂੰ 20 ਤੱਕ ਗਿਣਤੀ ਸੁਣਾਈ ਹੈ। ਅਤੇ ਹੋਰ ਵੀ ਪੰਜਾਬੀ ਦੇ ਜਿਹੜੇ ਲਫ਼ਜ਼ ਨੇ ਬਹੁਤ ਵਧੀਆ ਬੋਲਦੀ ਹੈ, ਜਿੱਦਾਂ ਪੁਰਾਣੇ ਜਿਹੜੇ ਓਲਡ ਲੋਕ ਹੁੰਦੇ ਨੇ ਉਹਨਾਂ ਨੂੰ ਕੀ ਕਹਿੰਦੇ ਆਪਾਂ?
ਬਜ਼ੁਰਗ।
ਬਜ਼ੁਰਗ। ਦੇਖੋ ਕਿੰਨੀ ਵਧੀਆ ਇਹ ਬੋਲਦੀ ਹੈ ਪੰਜਾਬੀ। ਸੋ ਇਹ ਘਰਾਂ ਦੇ ਵਿੱਚ ਬੱਚਿਆਂ ਨੂੰ ਆਪਾਂ ਪੰਜਾਬੀ, ਜੇ ਆਪਾਂ ਵਿਦੇਸ਼ਾਂ ਦੇ ਵਿੱਚ ਵੀ ਰਹਿੰਦੇ ਹਾਂ ਤਾਂ ਆਪਾਂ ਨੂੰ ਚਾਹੀਦਾ ਕਿ ਆਪਾਂ ਘਰਾਂ ਦੇ ਵਿੱਚ ਬੱਚਿਆਂ ਦੇ ਨਾਲ ਪੰਜਾਬੀ ਦੇ ਵਿੱਚ ਗੱਲ ਕਰੀਏ, ਕਿਉਂਕਿ ਇੰਗਲਿਸ਼ ਤਾਂ ਬੱਚਿਆਂ ਨੇ ਸਕੂਲ ਦੇ ਵਿੱਚੋਂ ਸਿੱਖ ਹੀ ਜਾਣੀ ਹੈ ਅਤੇ ਪੰਜਾਬੀ ਦੀ ਸਾਨੂੰ ਲੋੜ ਹੈ, ਜੋ ਕਿ ਸਾਡੀ ਮਾਤ ਭਾਸ਼ਾ ਆ। ਉਹਦੇ ਨਾਲ ਹੋਰ ਭਾਸ਼ਾਵਾਂ ਵੀ ਸਾਨੂੰ ਸਿੱਖਣੀਆਂ ਚਾਹੀਦੀਆਂ ਨੇ, ਸਾਨੂੰ ਬੋਲਣੀਆਂ ਚਾਹੀਦੀਆਂ ਨੇ, ਬਟ ਜੋ ਸਾਡੀ ਮਾਤ ਭਾਸ਼ਾ ਆ ਉਹਦੇ ਨਾਲ ਸਾਡਾ ਜੁੜੇ ਰਹਿਣਾ ਇਹ ਬਹੁਤ ਜ਼ਰੂਰੀ ਹੈ ਅਤੇ ਉਹਦੇ ਨਾਲ ਬੱਚਿਆਂ ਨੂੰ ਜੋੜ ਕੇ ਰੱਖਣਾ ਸਾਡੇ ਵਾਸਤੇ ਇਹ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਸਾਡੀ ਮਦਰ ਭਾਸ਼ਾ ਹੈ ਅਤੇ ਮਾਂ ਨਾਲ ਹਰ ਇੱਕ ਨੂੰ ਪਿਆਰ ਹੁੰਦਾ ਅਤੇ ਪੰਜਾਬੀ ਦੇ ਵਿੱਚ ਜ਼ਰੂਰ ਆਪਣੇ ਬੱਚਿਆਂ ਨੂੰ ਇਹ ਜਿਹੜੀ ਲੈਂਗੁਏਜ।
ਹਾਂਜੀ।
ਤੁਹਾਨੂੰ ਊੜਾ ਐੜਾ ਵੀ ਆਉਂਦਾ ਕੁਛ? ਕਿੰਨਾ ਕੁ?
ਪਰ ਪੂਰਾ ਨਹੀਂ ਆਉਂਦਾ।
ਹਾਂਜੀ, ਕਿੰਨਾ ਕੁ ਆਉਂਦਾ?
ਪੂਰਾ ਨਹੀਂ ਆਉਂਦਾ।
ਜਿੰਨਾ ਕੁ ਤੁਹਾਨੂੰ ਆਉਂਦਾ ਉਨਾ ਕੁ ਸੁਣਾਓਗੇ? ਜਿੰਨਾ ਵੀ ਆਉਂਦਾ ਹੈ।
ਹਾਂ।
ਸੁਣਾਓ।
ਊੜਾ ਐੜਾ ਈੜੀ ਸੱਸਾ ਹਾਹਾ ਖੱਖਾ ਗੱਗਾ ਘੱਘਾ ਨ।
ਕੱਕਾ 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 ਗੱਗਾ ਘੱਗਾ ਊਂਗਾ ਚਿੱਚਾ
ਗੱਗਾ ਘੱਗਾ ਨਾ। ਚੱਚਾ ਛੱਛਾ ਜੱਜਾ ਜੱਜਾ ਨਾਨਾ।
ਨੀਆਂ ਟੈਂਕਾ
ਟੈਂਕਾ ਠੱਠਾ ਡੱਡਾ ਡੱਡਾ ਨਾਨਾ।
ਤੱਤਾ
ਤੱਤਾ ਥੱਥਾ ਇੰਨਾ ਨਹੀਂ ਆਉਂਦਾ।
ਥੱਥਾ। ਹਾਂ, ਸੋ ਕੋਸ਼ਿਸ਼ ਕਰ ਰਹੀ ਹੈ ਅਤੇ ਗੁਰਬਾਣੀ ਵੀ ਇਹਨੂੰ ਆਉਂਦੀ ਹੈ। ਗੁਰਬਾਣੀ ਦੇ ਜਪਜੀ ਸਾਹਿਬ ਦਾ ਜਿਹੜਾ ਪਾਠ ਆ ਉਹ ਪੰਜ ਪੌੜੀਆਂ ਇਹਨੂੰ ਜ਼ੁਬਾਨੀ ਯਾਦ ਆ, ਉਹ ਅਸੀਂ ਇਸ ਚੈਨਲ ਦੇ ਉੱਤੇ ਪਾਇਆ ਹੋਇਆ ਆਲਰੇਡੀ, ਤੁਸੀਂ ਉਹ ਵੀ ਸੁਣਿਓ ਜ਼ਰੂਰ। ਅਤੇ ਬਾਕੀ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਸਾਰਿਆਂ ਨੂੰ ਜੀ?
ਮੈਂ ਪੰਜ ਪੌੜੀਆਂ ਦਾ ਪਾਠ ਕਰ ਸਕਦੀ ਹਾਂ।
ਵਾਹ ਜੀ ਵਾਹ, ਪੰਜ ਪੌੜੀਆਂ ਦਾ ਬੱਚੀ ਪਾਠ ਕਰ ਸਕਦੀ ਹੈ। ਅਤੇ ਹੋਰ ਤੁਹਾਨੂੰ ਕੀ ਆਉਂਦਾ ਆ? ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਸਾਨੂੰ
ਜਿੰਦਾ ਲਾਈਕ ਬੈਡ ਵਰਡ ਨਹੀਂ ਕਹੀਦਾ।
ਬੈਡ ਵਰਡ ਨਹੀਂ ਕਹੀਦਾ। ਹੋਰ ਸਾਨੂੰ ਕੀ ਸਿੱਖਣਾ ਚਾਹੀਦਾ ਆ?
ਪੰਜਾਬੀ।
ਸਾਨੂੰ ਪੰਜਾਬੀ ਸਿੱਖਣੀ ਚਾਹੀਦੀ ਹੈ ਜੀ। ਬਿਲਕੁਲ ਜੀ, ਬਹੁਤ ਵਧੀਆ ਲੱਗਿਆ ਜੀ। ਅਤੇ ਤੁਸੀਂ ਹੋਰ ਸਰੋਤਿਆਂ ਨੂੰ ਕੁਛ ਕਹਿਣਾ ਚਾਹੋਗੇ? Mandvi ਚੈਨਲ ਨੂੰ ਤੁਸੀਂ ਕੁਛ ਸਬਸਕ੍ਰਾਈਬ?
ਮੈਂ ਸਬਸਕ੍ਰਾਈਬ ਚੈਨਲ ਕਰਿਓ ਤੇ ਲਾਈਕ ਕਰੋ ਤੇ
ਹਾਂਜੀ, ਸਪੋਰਟ
ਸਪੋਰਟ ਕਰੋ ਸਾਡੀ।
ਹਾਂਜੀ, ਫਿਰ ਨਵੀਂ ਗੱਲਬਾਤ ਦੇ ਨਾਲ ਤੁਹਾਡੇ ਰੂਬਰੂ ਫੇਰ ਹੋਵਾਂਗੇ ਜੀ। ਹੁਣ ਅੱਜ ਲਈ ਇੰਨਾ ਹੀ ਕਾਫੀ ਹੈ। ਸਾਨੂੰ ਦੋਨਾਂ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਹਾਂਜੀ, ਸਾਰੇ ਸਰੋਤਿਆਂ ਦਾ ਧੰਨਵਾਦ ਸਾਨੂੰ ਦੇਖਣ ਵਾਸਤੇ। ਮਿਲਦੇ ਹਾਂ ਜੀ ਕਿਸੇ ਨਵੀਂ ਗੱਲਬਾਤ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਸਾਨੂੰ ਦੇਖਣ ਵਾਸਤੇ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਜੀ। ਬੱਚੀ ਦਾ ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਫਿਰ ਮਿਲਦੇ ਹਾਂ ਜੀ ਨਵੀਂ ਗੱਲਬਾਤ ਨਾਲ। ਅੱਜ ਲਈ ਇੰਨਾ ਹੀ। ਸਤਿ ਸ੍ਰੀ ਅਕਾਲ। ਫਿਰ ਮਿਲਦੇ ਹਾਂ ਜੀ। Okay, bye.